ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪੰਜਾਬ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ, ਅੱਜ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਬਿਲਕੁਲ ਫੇਲ ਹੁੰਦੀ ਜਾਪ ਰਹੀ ਹੈ, ਕਿਉਂਕਿ ਆਮ ਆਦਮੀ ਪਾਰਟੀ ਦਾ ਮੌਜੂਦਾ ਵਿਧਾਇਕ ਜੋ ਨਸ਼ਾ ਤਸਕਰੀ ਦੇ ਵਿੱਚ ਉਸ ਦਾ ਡਰਾਈਵਰ ਫੜਿਆ ਗਿਆ। ਇੱਕ ਨਿੱਜੀ ਡਰਾਈਵਰ MLA ਦੀ ਗੱਡੀ ਚਲਾ ਰਿਹਾ ਹੈ ਔਰ ਉਸ ਦੇ ਵਿੱਚ ਹੈਰੋਇਨ ਫੜੀ ਜਾਂਦੀ ਹੈ, ਜਿਸ ਨੂੰ ਲੈ ਕੇ ਪੰਜਾਬ ਸਰਕਾਰ ਦੇ ਉੱਪਰ ਇਹ ਵੱਡਾ ਸਵਾਲੀਆ ਨਿਸ਼ਾਨ ਲੱਗਿਆ ਹੈ। ਪੰਜਾਬ ਦੀ ਸਰਕਾਰ, ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਜੋ ਦਾਅਵੇ ਕੀਤੇ ਜਾ ਰਹੇ ਨੇ ਕਿ ਪੰਜਾਬ ਨਸ਼ਾ ਮੁਕਤ ਹੋ ਗਿਆ ਹੈ, ਪੰਜਾਬ ਵਿੱਚੋਂ ਨਸ਼ਾ ਬਿਲਕੁਲ ਸਮਾਪਤ ਹੋ ਗਿਆ ਹੈ ਔਰ ਮਈ ਦਾ ਮਹੀਨਾ ਨਸ਼ਾ ਮੁਕਤੀ ਤੌਰ ਤੇ ਮਨਾਉਣ ਲਈ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਇਕੱਤੀ ਮਈ ਨੂੰ ਪੰਜਾਬ ਵਿੱਚ ਨਸ਼ਾ ਮੁਕਤੀ ਦਿਨ ਮਨਾਇਆ ਜਾਵੇਗਾ, ਜਿਸ ਨੂੰ ਲੈ ਕੇ ਪੰਜਾਬ ਸਰਕਾਰ ਔਰ ਪੰਜਾਬ ਪੁਲਿਸ ਪੂਰੀ ਤਰ੍ਹਾਂ ਨਸ਼ਾ ਮੁਕਤੀ ਦਾ ਰੱਟ ਰੱਟੀ ਜਾ ਰਹੀ ਹੈ। ਪਰ ਅੱਜ ਆਮ ਆਦਮੀ ਪਾਰਟੀ ਦਾ ਮੌਜੂਦਾ ਵਿਧਾਇਕ, ਜਿਸ ਦਾ ਇੱਕ ਡਰਾਈਵਰ ਗੱਡੀ ਦੇ ਵਿੱਚ ਦੋ ਸੌ ਚੁਰਾਸੀ ਗ੍ਰਾਮ ਹੈਰੋਇਨ ਦੀ ਤਸਕਰੀ ਕਰਦਾ ਹੋਇਆ ਫੜਿਆ ਜਾਂਦਾ ਹੈ, ਉਸ ਤੋਂ ਬਾਅਦ ਹੁਣ ਪੰਜਾਬ ਸਰਕਾਰ ਇਸ ਦਾ ਕੀ ਜਵਾਬ ਦੇਵੇਗੀ? ਜੋ ਹਲਕਾ ਫਰੀਦਕੋਟ ਤੋਂ ਮੌਜੂਦਾ ਵਿਧਾਇਕ ਗੁਰਦਿੱਤ ਸਿੰਘ ਦਿੱਤੀ ਸੇਖੋਂ, ਜਿਨ੍ਹਾਂ ਦਾ ਡਰਾਈਵਰ ਉਹ ਆਪਣੀ ਗੱਡੀ ਦੇ ਵਿੱਚ ਦੋ ਸੌ ਚੁਰਾਸੀ ਗ੍ਰਾਮ ਹੈਰੋਇਨ ਲੈ ਕੇ ਤਸਕਰੀ ਕਰ ਰਿਹਾ ਹੈ, ਜੋ ਕਿ ਪਿਛਲੇ ਦਿਨੀਂ ਬਠਿੰਡਾ ਪੁਲਿਸ ਨੇ ਇੱਕ ਪੁਲਿਸ ਦੀ ਕਾਂਸਟੇਬਲ ਅਮਨਦੀਪ ਕੌਰ ਨੂੰ ਗ੍ਰਿਫਤਾਰ ਕੀਤਾ ਸੀ, ਜਿਸ ਕੋਲੋਂ ਸਤਾਰਾਂ ਪੁਆਇੰਟ ਇਕਹੱਤਰ ਗ੍ਰਾਮ ਚਿੱਟਾ ਫੜਿਆ ਗਿਆ ਸੀ ਉਹਨਾਂ ਦੀ ਕਾਲੀ ਥਾਰ ਦੇ ਵਿੱਚੋਂ। ਉਸ ਨੂੰ ਲੈ ਕੇ ਹੋਰ ਵੀ ਬਹੁਤ ਸਾਰੇ ਖੁਲਾਸੇ ਹੋਏ ਸੀ। ਮੌਜੂਦਾ ਇੱਕ ਹੋਰ ਅਫਸਰ ਦਾ ਨਾਮ ਆਇਆ ਸੀ ਜੋ ਪੰਜਾਬ ਪੁਲਿਸ ਦੇ ਵਿੱਚ, ਔਰ ਇਸ ਦੇ ਨਾਲ ਹੀ ਇੱਕ ਵਿਧਾਇਕ ਦਾ ਨਾਮ ਵੀ ਜੁੜਿਆ ਸੀ, ਪਰ ਸਰਕਾਰ ਦੇ ਦਬਾਅ ਦੇ ਕਾਰਨ ਜਾਂ ਪੁਲਿਸ ਨੇ ਆਪਣੇ ਉਸ ਅਫਸਰ ਨੂੰ ਬਚਾਉਣ ਦੇ ਕਾਰਨ ਇਹ ਸਾਰਾ ਇਨਵੈਸਟੀਗੇਸ਼ਨ ਬਿਲਕੁਲ ਇਸ ਪਾਰਟ ਨੂੰ ਬੰਦ ਕਰ ਦਿੱਤਾ ਔਰ ਸਿਰਫ ਤੇ ਸਤਾਰਾਂ ਪੁਆਇੰਟ ਇਕਹੱਤਰ ਗ੍ਰਾਮ ਨਸ਼ਾ ਪਾ ਕੇ ਉਸ ਨੂੰ ਜਿਹੜਾ ਕਿ ਸਸਪੈਂਡ ਕੀਤਾ। ਪਰ ਉਸ ਦੇ ਪਿੱਛੇ ਉਹ ਕਿਸ ਅਫਸਰ ਦਾ ਹੱਥ ਸੀ, ਉਸ ਦੇ ਪਿੱਛੇ ਕਿਸ ਵਿਧਾਇਕ ਦਾ ਹੱਥ ਸੀ, ਜਿਹੜੇ ਕਿ ਉਹ ਨਸ਼ਾ ਤਸਕਰੀ ਕਰਦੀ ਸੀ ਔਰ ਕਦੋਂ ਤੋਂ ਕਰਨ ਲੱਗੀ ਸੀ? ਉਸ ਦੀ ਪ੍ਰਾਪਰਟੀ ਦੇ ਬਾਰੇ ਜੋ ਪੰਜਾਬ ਪੁਲਿਸ ਦੇ ਵੱਲੋਂ ਪਹਿਲਾਂ ਦੱਸਿਆ ਜਾ ਰਿਹਾ ਸੀ, ਲੇਕਿਨ ਇੱਕੋ ਦਮ ਜਦੋਂ ਸਾਰਾ ਕੁਛ ਸਾਹਮਣੇ ਨਹੀਂ ਆਉਂਦਾ ਔਰ ਉਸ ਤੋਂ ਬਾਅਦ ਸਿਰਫ ਤੇ ਸਿਰਫ ਇੱਕ ਸਕੂਟਰੀ ਦਿਖਾ ਦਿੱਤੀ ਜਾਂਦੀ ਹੈ ਕਿ ਅਮਨਦੀਪ ਕੌਰ ਦੇ ਨਾਂ 'ਤੇ ਇੱਕੋ ਸਕੂਟਰੀ ਸੀ ਅਤੇ ਹੋਰ ਉਸਦਾ ਕਿਸੇ ਨਾਲ ਅੱਗੇ ਕੋਈ ਲੈਣ ਦੇਣ ਨਹੀਂ ਸੀ। ਉਸਦਾ ਡੋਪ ਟੈਸਟ ਵੀ ਕਰਵਾਇਆ ਜਾਂਦਾ ਹੈ, ਪਰ ਉਹ ਖੁਦ ਨਸ਼ਾ ਨਹੀਂ ਕਰਦੀ, ਉਹ ਨਸ਼ਾ ਤਸਕਰੀ ਦੇ ਵਿੱਚ ਜੁੜੀ ਹੋਈ ਸੀ। ਅੱਜ ਉਹ ਵਿਧਾਇਕ ਦਾ ਡਰਾਈਵਰ ਫੜਿਆ ਗਿਆ, ਜਿਹੜਾ ਵਿਧਾਇਕ ਖੁਦ ਆਮ ਆਦਮੀ ਪਾਰਟੀ ਦੇ ਵਿੱਚ MLA ਔਰ ਫਰੀਦਕੋਟ ਦੇ ਵਿੱਚੋਂ ਜਿੱਤਿਆ ਹੋਇਆ MLA, ਉਸ ਦਾ ਡਰਾਈਵਰ ਇਹ ਨਸ਼ਾ ਤਸਕਰੀ ਦੇ ਵਿੱਚ ਫੜਿਆ ਜਾਂਦਾ, ਜਿਸ ਨੂੰ ਲੈ ਕੇ ਪੰਜਾਬ ਸਰਕਾਰ ਚਾਰੇ ਪਾਸਿਓਂ ਘਿਰ ਗਈ ਹੈ।
ਨਸ਼ਾ ਮੁਕਤੀ ਦੀਆਂ ਵੱਡੇ ਵੱਡੇ ਦਾਅਵੇ ਕਰਨ ਵਾਲੇ ਵੱਡੇ ਵੱਡੇ ਬੋਰਡ ਲਾ ਦਿੱਤੇ ਜਾਣਗੇ, ਫਲੈਕਸ ਲਾ ਦਿੱਤੇ ਜਾਣਗੇ ਕਿ ਪੰਜਾਬ ਨੂੰ ਨਸ਼ਾ ਮੁਕਤ ਕਰ ਦਿੱਤਾ ਗਿਆ, ਪਰ ਮੌਜੂਦਾ ਵਿਧਾਇਕ ਦਾ ਡਰਾਈਵਰ ਨਸ਼ਾ ਤਸਕਰੀ ਵਿੱਚ ਫੜਿਆ ਜਾਂਦਾ, ਜਿਸ ਦੇ ਉੱਪਰ ਐਫ ਆਈ ਆਰ ਦਰਜ ਹੋ ਗਈ ਹੈ। ਹੁਣ ਇਸ ਦੇ ਪਿੱਛੇ ਸਿਰਫ ਦੋ ਸੌ ਚੁਰਾਸੀ ਗ੍ਰਾਮ ਨਸ਼ਾ ਹੈ ਜਿਹੜਾ ਕਿ ਪੁਲਿਸ ਨੇ ਸਾਹਮਣੇ ਲਿਆਂਦਾ, ਲੇਕਿਨ ਇਹ ਕਿਸ ਦੀ ਸ਼ਹਿ ਤੇ ਸਭ ਕੁਝ ਕਰ ਰਿਹਾ ਸੀ ਔਰ ਕਦੋਂ ਤੋਂ ਕਰ ਰਿਹਾ ਸੀ, ਇਸ ਦੇ ਬਾਰੇ ਖੁਲਾਸੇ ਹੋਣੇ ਚਾਹੀਦੇ ਨੇ। ਲੇਕਿਨ ਪੰਜਾਬ ਸਰਕਾਰ ਜੋ ਵੱਡੇ ਦਾਅਵੇ ਕਰ ਰਹੀ ਹੈ, ਇੰਨੇ ਕਰੋੜਾਂ ਰੁਪਏ ਖਰਚ ਕੀਤੇ ਜਾ ਰਹੇ ਨੇ ਇਸ ਮੁਹਿੰਮ ਨੂੰ ਲੈ ਕੇ, ਉਹ ਮੁਹਿੰਮ ਠੁੱਸ ਹੁੰਦੀ ਜਾਪਦੀ ਹੈ, ਕਿਉਂਕਿ ਪੰਜਾਬ ਸਰਕਾਰ ਦਾ ਉਹ ਮੌਜੂਦਾ ਵਿਧਾਇਕ ਜਿਹੜਾ ਕਿ ਉਸਦਾ ਨਿੱਜੀ ਡਰਾਈਵਰ ਹੈ, ਉਹ ਨਸ਼ਾ ਲੈ ਕੇ ਤਸਕਰੀ ਕਰਦਾ ਫੜਿਆ ਜਾਂਦਾ ਹੈ, ਤਾਂ ਫਿਰ ਪੰਜਾਬ ਸਰਕਾਰ ਇੱਕ ਵੱਡਾ ਸਵਾਲੀਆ ਨਿਸ਼ਾਨ ਖੜ੍ਹਾ ਹੁੰਦਾ।